ਚਾਰ ਕੁੰਟ ਕੀ ਹਨ? ਚਾਰ ਦਿਸ਼ਾਵਾਂ ਨੂੰ ਚਾਰ ਕੁੰਟ ਆਖਦੇ ਨੇ, ਉੱਤਰ, ਦੱਖਣ, ਪੂਰਬ ਤੇ ਪੱਛਮ। ਕਿਸੇ ਵਿਸ਼ੇਸ਼ ਦਿਸ਼ਾ ਦੇ ਵਿੱਚ waheguru ਨਹੀਂ ਹੈ। ਮਹਾਰਾਜ ਆਖਦੇ ਵੀ ਉਹ ਸਾਰੇ ਪਾਸੇ, ਚੌਵੇਂ ਪਾਸੇ ਹੈ। ਤੇ ਨਾਲ ਮਹਾਰਾਜ ਜੀ ਨੇ ਉਚਾਰਿਆ ਵੀ ਚੌਦਾਂ ਭਵਨ, ਚੌਦਾਂ ਭਵਨਾਂ ਦੇ ਵਿੱਚ ਉਹ waheguru ਵਿਆਪਕ ਹੈ। ਹੁਣ ਚੌਦਾਂ ਭਵਨ ਕੀ ਨੇ? ਇਹਨੂੰ ਚੌਦਾਂ ਲੋਕ ਵੀ ਆਖਦੇ ਨੇ ਸਨਾਤਨ ਧਰਮ ਦੇ ਵਿੱਚ। ਇਸਲਾਮ ਵਾਲੇ ਚੌਦਾਂ ਤਬਕ ਮੰਨਦੇ ਹਨ। ਉਹ ਕਹਿੰਦੇ ਵੀ ਚੌਦਾਂ ਤਬਕ ਨੇ, ਪੰਦਰਵਾਂ ਕੋਈ ਨਹੀਂ। ਤੇ ਸਨਾਤਨ ਵਾਲੇ ਜਿਹੜੇ ਹਨ, ਇਹਨਾਂ ਦੇ ਵੇਦ ਸ਼ਾਸਤਰਾਂ ਦੇ ਵਿੱਚ ਲਿਖਿਆ ਹੈ ਕਿ ਸੱਤ ਪਤਾਲ ਹਨ ਤੇ ਸੱਤ ਆਕਾਸ਼ ਹਨ, ਤੇ ਇਹ ਬਣ ਗਏ ਸੱਤ ਤੇ ਸੱਤ ਚੌਦਾਂ, ਜਿਸ ਦਾ ਜ਼ਿਕਰ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਸ੍ਰੀ ਦਸਮ ਗ੍ਰੰਥ ਸਾਹਿਬ ਦੀ ਬਾਣੀ ਸ੍ਰੀ ਅਕਾਲ ਉਸਤਤ ਦੇ ਵਿੱਚ ਕੀਤਾ ਹੈ। ਸਾਤੋ ਆਕਾਸ ਸਾਤੋ ਪਤਾਰ, ਬਿਥਰਿਓ ਅਦ੍ਰਿਸ਼ਟ ਜਿਹ ਕਰਮ ਜਾਰ। ਵੀ ਉਹ ਜਿਹੜਾ waheguru ਹੈ, ਉਹ ਸੱਤਾਂ ਪਤਾਲਾਂ ਦੇ ਵਿੱਚ ਤੇ ਸੱਤਾਂ ਆਕਾਸ਼ਾਂ ਦੇ ਵਿੱਚ ਮੌਜੂਦ ਹੈ। ਤੇ ਮੈਂ ਬੇਨਤੀ ਕਰਾਂ, ਇਹ ਜਿਹੜੇ ਚੌਦਾਂ ਭਵਨਾਂ ਦੀ ਵਿਚਾਰ ਜਿਹੜੀ ਗੁਰਬਾਣੀ ਦੇ ਵਿੱਚ ਆਈ ਹੈ, ਇਹ ਸਾਧ ਸੰਗਤ ਜੋ ਦੂਜੇ ਅੰਨ ਮਤਾਂ ਵਾਲਿਆਂ ਨੇ ਮੰਨੇ ਹਨ, ਉਸ ਨੂੰ ਆਧਾਰ ਬਣਾ ਕੇ ਮਹਾਰਾਜ ਨੇ ਉਪਦੇਸ਼ ਗੁਰਮਤਿ ਦਾ ਦਿੱਤਾ ਹੈ। ਜੋੜਿਆ ਅਕਾਲ ਪੁਰਖ waheguru ਦੇ ਨਾਲ ਹੈ ਤੇ ਵਡਿਆਈ waheguru ਦੀ ਕੀਤੀ ਹੈ। ਵੈਸੇ ਚੌਦਾਂ ਤਬਕ ਨਹੀਂ ਹਨ, ਚੌਦਾਂ ਲੋਕ ਨਹੀਂ ਹਨ, ਗੁਰਬਾਣੀ ਨੇ ਇਹਨੂੰ ਅਸੰਖ ਮੰਨਿਆ ਹੈ। ਸ੍ਰੀ ਜਪਜੀ ਸਾਹਿਬ ਪੜ੍ਹਨ ਸੁਣਨ ਵਾਲੇ ਬੈਠੇ ਹੋ। ਪਾਤਾਲਾ ਪਾਤਾਲ ਲੱਖ, ਆਗਾਸਾ ਆਗਾਸ, ਓੜਕ ਓੜਕ ਭਾਲ ਥੱਕੇ, ਵੇਦ ਕਹਿਨ ਇੱਕ ਬਾਤ। ਮਹਾਰਾਜ ਕਹਿੰਦੇ ਸੱਤ ਜਾਂ ਚੌਦਾਂ ਦੀ ਗੱਲ ਨਹੀਂ, ਇਹ ਲੱਖਾਂ ਤੇ ਅਸੰਖ ਨੇ।